ਬਾਘਾ ਪੁਰਾਣਾ ਚ ਲੱਗੀ ਜੀ ਲੇਡੀ ਸੂਟਾਂ ਦੀ ਵੱਡੀ ਸੇਲ, ਸਾਰੇ ਲੇਡੀ ਸੂਟ ਮਿਲਣਗੇ ਫੈਕਟਰੀ ਰੇਟਾਂ ਤੇ।
ਤੁਹਾਡੇ ਲਈ ਲੈ ਕੇ ਆਏ ਮਸਲੀਨ ਦੇ ਸੂਟ, ਡਿਜੀਟਲ ਪ੍ਰਿੰਟ। ਬਾਜ਼ਾਰ 'ਚ ਸੂਟ ਮਿਲਦਾ 400 ਰੁਪਏ ਦਾ, ਆਪਾਂ ਦੇਣੇ 400 ਦੇ ਦੋ।
ਮਤਲਬ ਸਿਰਫ 200 ਰੁਪਏ ਦਾ ਇੱਕ?
200 ਰੁਪਏ ਦਾ ਇੱਕ।
ਤੇ ਭਾਜੀ, ਇਹ ਚ ਰੰਗ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ?
ਇਹ 'ਚ 15-20 ਡਿਜ਼ਾਈਨ ਆ, ਚਾਰ ਚਾਰ ਕਲਰ ਸਭ ਦੇ ਵਿੱਚ ਹਾਜ਼ਰ ਆ ਜੀ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਆਈਟਮ ਹੋਰ ਵਿਖਾਉਨੇ ਆ। ਪੂਰੇ ਧਮਾਕੇ ਕਰਤੇ ਜੀ। ਵੇਖੋ ਕਿੰਨਾ ਸੋਹਣਾ ਸੂਟ, ਕਿੰਨਾ ਸੋਹਣਾ ਡਿਜ਼ਾਈਨ। ਵੇਖੋ, ਜਿਹੜਾ ਮਾਰਕੀਟ ਦੇ ਵਿੱਚ ਬਾਜ਼ਾਰ 'ਚ ਸੂਟ ਵਿਕਦਾ 650 ਰੁਪਏ ਦਾ, ਸਿਰਫ ਆਪਾਂ ਦੇਣੇ 600 ਦੇ ਦੋ।
ਅੱਛਾ, ਇਹ ਗਰਮੀਆਂ ਦਾ ਸਪੈਸ਼ਲ ਤੋਹਫੇ ਆ ਗਏ ਨਾ ਭਾਜੀ?
ਹਾਂਜੀ, ਬਿਲਕੁਲ, ਬਿਲਕੁਲ।
ਤੇ ਇਹਦੇ 'ਚ ਮੈਂ ਦੇਖਦਾ ਪਿਆ ਰੰਗ ਹੈਗੇ 8-10 ਨਾ ਭਾਜੀ?
ਇਹ 'ਚ ਵੀ 8-10 ਕਲਰ ਹੈ, ਡਿਜ਼ਾਈਨ ਵੀ 25-30 ਡਿਜ਼ਾਈਨ ਹੈ। ਇਸ ਤੋਂ ਅਗਲੀ ਆਈਟਮ ਮੈਚਿੰਗ, ਜਿਹੜਾ ਮੈਚਿੰਗ ਸੂਟ ਹੈ, ਵੇਖੋ ਕਿੰਨਾ ਸੋਹਣਾ। ਆ ਲੋ, ਮੈਚਿੰਗ ਸੂਟ ਬਹੁਤ ਸੋਹਣਾ ਤੇ ਡਿਜ਼ਾਈਨ ਇੰਨੇ ਸੋਹਣੇ, ਬੰਬ ਡਿਜ਼ਾਈਨ।
ਕਿਆ ਬਾਤ
ਤੇ ਰੇਟ ਕਿੰਨਾ ਰਹਿਣਾ? 500 ਦੇ ਦੋ ਸੂਟ।
ਭਾਜੀ, ਇੱਕ ਮਿੰਟ ਯਾਰ, ਇਹ ਘਾਟਾ ਨਾ ਖਾ ਲਿਓ, ਰੇਟ ਤੁਸੀਂ ਸੋਚ ਕੇ ਬੋਲਦੇ ਪਏ।
ਹਾਂ ਹਾਂ, ਬਿਲਕੁਲ ਸੋਚ ਕੇ ਜੀ, ਬਿਲਕੁਲ। ਆਹ ਫਾਇਦੇ ਨਾਲ ਲਿਆ।
250 ਰੁਪਏ ਦਾ ਸੂਟ ਰਹਿ ਗਿਆ
ਹਾਂ, 250 ਦਾ। ਫਾਇਦੇ ਨਾਲ ਲਿਆ, ਫਾਇਦੇ ਨਾਲ ਦੇ ਦੇਣਾ। 500 ਦੇ ਦੋ। ਇਹਦੇ ਨਾਲ ਨਾਲ ਜਿਹੜਾ ਵੀਡੀਓ ਆਪਣੀ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ, ਉਹਨਾਂ ਵਿੱਚੋਂ ਪੰਜ ਜਣਿਆਂ ਨੂੰ ਸੂਟ ਘਰੇ ਬੈਠਿਆਂ ਨੂੰ ਮਿਲਣਗੇ।
ਬਿਲਕੁਲ ਫ੍ਰੀ ਦਿੱਤੇ ਜਾਣੇ ਆ ਤੇ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਵੀ ਨਹੀਂ ਕਰਨੀ, ਸਿਰਫ ਵੀਡੀਓ ਸ਼ੇਅਰ ਕਰਨੀ ਹੈ ਤੇ ਸ਼ੇਅਰ ਟੂ ਗਰੁੱਪ ਕਰਨੀ ਹੈ। ਪੰਜ ਜਣਿਆਂ ਨੂੰ ਇਹ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ।